ਟੋਲ ਪਲਾਜਾ ਤੇ ਪਰਚੀ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਇੱਕੋ ਯੂਨੀਅਨ ਦੇ ਦੋ ਧਿਰਾਂ ਵਿਚਕਾਰ ਚੱਲੀਆ ਡਾਗਾ ਤੇ ਜੰਮ ਕੇ ਹੋਈ ਲੜਾਈ ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚੇ ਤੇ ਮਾਮਲੇ ਨੂੰ ਸਾਥ ਕਰਵਾਇਆ। ਵੇਖੋ ਪੂਰੀ ਖਬਰ ਕਿਵੇਂ ਛੋਟੀ ਜਿਹੀ ਟੋਲ ਪਲਾਜਾ ਦੀ ਪਰਚੀ ਹੋਇਆ ਹੰਗਾਮਾ ਕਿਸਾਨ ਆਗੂ ਤੇ ਕੀ ਕਹਿ ਰਹੇ ਪੁਲਿਸ ਦੇ ਉੱਚ ਅਧਿਕਾਰੀ। Report bureau.
ਲਿਆ। ਸਾਡੇ ਬੰਦੇ ਲਾਇਸੈਂਸ ਲੈਣ ਵਾਪਸ ਆਏ, ਜੰਡਿਆਲੇ ਬਲਾਕ ਦੇ ਪ੍ਰਧਾਨ ਹੋਰ, ਇਹਨਾਂ ਆਣ ਕੇ ਇੱਥੇ ਗੁੰਡੇ ਸੱਦ ਲਏ, ਉਹਨਾਂ ਨੂੰ ਧੱਕੇ ਮਾਰੇ, ਉਹ ਸਾਥੀ ਉੱਥੇ ਚਲੇ ਗਏ। ਪੁਲਿਸ ਜਿਹੜੀ ਮੂਕ ਤੱਕ ਬਣੀ ਰਹੀ ਸਾਈਡ ਤੇ। ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ, ਹੋਰ ਜਿਹੜੇ ਸਾਥੀ ਅਹੁਦੇਦਾਰ ਪਹੁੰਚੇ, ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀਆਂ। ਫਿਰ ਵਿੱਚ ਪੁਲਿਸ ਨੇ ਪੈ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ। ਮੈਂ ਕਹਿਣਾ ਚਾਹੁੰਦਾ ਵੀ ਕਈ ਲੋਕ ਜਿਹੜੇ ਸਾਡੇ ਝੰਡਾ ਲੈ ਕੇ ਉਧਰ ਨਾਰੇ ਲਾ ਰਹੇ, ਬੜੀ ਸ਼ਰਮ ਵਾਲੀ ਗੱਲ ਹੈ। ਮਤਲਬ ਤੁਹਾਨੂੰ ਪਤਾ ਵੈਸੇ ਝੰਡੇ ਕਈ ਫੜ ਲੈਂਦੇ ਨੇ ਵੀ ਅਸੀਂ ਜਥੇਬੰਦੀ ਵਾਲੇ, ਮੈਨੂੰ ਨਹੀਂ ਪਤਾ।
ਇੱਥੇ ਜ਼ਿਲ੍ਹਾ ਅੰਮ੍ਰਿਤਸਰ ਦਾ ਇੱਕ ਆਗੂ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਜਥੇਬੰਦੀ ਨਾਲ ਜੁੜਿਆ ਹੋਇਆ, ਪਲਵਿੰਦਰ ਸਿੰਘ ਮਾਲ ਉਹਦਾ ਨਾਮ ਹੈ। ਉਹਨਾਂ ਦੇ ਕੋਈ ਬੰਦੇ ਇੱਥੋਂ ਗੱਡੀ ਲੰਘ ਰਹੀ ਸੀ ਤੇ ਸਾਡੇ ਜਿਹੜੇ ਮੁੰਡੇ ਨੇ ਇੱਥੇ ਟੋਲ ਪਲਾਜ਼ੇ ਤੇ ਲੱਗੇ ਹੋਏ ਆ ਸਰਹਾਲੀ ਦੇ, ਉਹ ਵੀ ਸਾਡੀ ਜਥੇਬੰਦੀ ਦੇ ਵਿੱਚ ਨੇ। ਉਹਨਾਂ ਨੇ ਕਿਤੇ ਉਹਨਾਂ ਨੂੰ ਪੁੱਛ ਲਿਆ I card ਵਗੈਰਾ ਕੁਝ ਵੀ, ਤੇ ਉਹਨਾਂ ਨੇ ਅੱਗੋਂ ਗੁੰਡਾਗਰਦੀ ਕਰਨੀ ਸ਼ੁਰੂ ਕਰਤੀ। ਉੱਥੋਂ ਮੁੜ ਕੇ ਅਸੀਂ ਵੀ ਆਗ- ਜ਼ਿਲ੍ਹੇ ਦੇ ਆਗੂ ਤੌਰ ਤੇ ਇੱਥੇ ਆਏ ਆ।
उन्होंने कहा कि बानकी नहीं, हमारी फ्री ही जाएगी, हमारे प्रधान से बात कर लो। बानकी जी, आपके प्रधान कौन है, हम नहीं जानते। तरन तारण डिस्ट्रिक्ट में टोल प्लाजा पड़ता है, तरन तारण डिस्ट्रिक्ट के ਆਗੂ ਹੈਗੇ, ਅ, ਜਿਹੜੇ ਪ੍ਰਧਾਨ ਸਾਹਿਬ ਹੈਗੇ, ਉਹਨਾਂ ਦਾ ਨਾਲ ਗੱਲ ਕਰਾ ਦਿਓ हमारी। और बोले, हम अपने जूनियर से कैसे बात करा देंगे? तो उन्होंने अपना क्या नाम है, पैसे दे के और पर्ची कटा ली। मैं ठीक है जी, कोई गल नहीं। उसके बाद में वो दोपहर को टोल प्लाजा पे वापस आते हैं। जब उनके प्रधान साहब आए तो उन्होंने सीधा ही टोल प्लाजा फ्री करने के लिए गए। वहां पे फिर हमारा स्टाफ सामने गाड़ियों के आगे बैठ गया। बनकी जी, आप टेबल पे बैठ के बात कर लीजिए पहले, अगर आप संतुष्ट नहीं होते हो फिर आप धरना लगा लीजिए, कोई बात नहीं, पहले गलत तो साबित करिए। उसके बाद उन्होंने काफी सारे बंदे इकट्ठे किए। उन लोगों ने खड़े खड़े पहले नारेबाजी की। नारेबाजी करने के बाद में सीधा ही अटैक कर दिया पूरे प्लाजा पे, जिस प्लाजा पे काफी ज्यादा तोड़ फोड़।
ਇਹ ਟੋਲ ਪਲਾਜ਼ਾ ਉਸਮਾਨ ਤੇ ਸਿੱਧੂਪੁਰ ਗਰੁੱਪ ਹੈ ਅੰਮ੍ਰਿਤਸਰ ਦਾ। ਇਹ ਇਹਨਾਂ ਦੀ ਗੱਡੀ ਜਾ ਰਹੀ ਸੀ ਅੰਮ੍ਰਿਤਸਰ ਨੂੰ ਖਨੌਰੀ ਬਾਰਡਰ ਤੋਂ, ਇਹਨਾਂ ਦੇ ਕਹਿਣ ਮੁਤਾਬਕ ਖਨੌਰੀ ਬਾਰਡਰ ਤੋਂ ਆ ਰਹੇ ਸੀ ਤੇ ਉਹ ਉਹਦੇ ਗੱਡੀ ਦੇ ਅੱਗੇ ਝੰਡਾ ਲੱਗਾ ਸੀ। ਇਹਨਾਂ ਦੇ ਅਕੋਰਡਿੰਗ ਜਿਹੜਾ ਉਹ ਕਮਰਸ਼ੀਅਲ ਵਹੀਕਲ ਸੀ, ਹਾਂ, ਉਹਦਾ ਉਹਨਾਂ ਨੇ ਟੋਲ ਕੱਟ ਦਿੱਤਾ। ਟੋਲ ਤੇ ਮਾੜਾ ਮੋਟਾ ਤਕਰਾਰ ਹੋਇਆ, ਇਸ ਕਰਕੇ ਜਥੇਬੰਦੀ ਸਾਰੀ ਇਕੱਠੀ ਹੋ ਗਈ। ਹੁਣ ਐਮੀਕੇਬਲੀ ਇਹਨਾਂ ਦਾ ਜਿਹੜਾ ਪੈਚਅਪ ਹੋ ਗਿਆ, ਦੋਨੇ ਜਿਹੜੇ ਵਾਪਸ।